ਰਾਮਚੰਦਰ ਜੀ। ਇਹ ਸਾਈਡ ਤੇ ਖਲੋਤੀ ਸੀ ਜੀ ਤੇ ਸਵੇਰੇ ਕਾਰ ਵਾਲੇ ਚਾਰ ਵਜੇ ਆਏ ਸੀ, ਨੀਂਦ 'ਚ ਆ ਕੇ ਵਿੱਚ ਮਾਰਤੀ ਜੀ। ਹਾਂਜੀ, ਉਸ ਤੋਂ ਬਾਅਦ ਅਸੀਂ ਆਏ ਆ ਘਰੋਂ, ਫੋਨ ਕੀਤਾ ਸਾਨੂੰ ਕਿਸੇ ਨੇ ਤੇ ਆ ਕੇ ਬੰਦੇ ਕੱਢੇ ਵਿੱਚੋਂ, ਐਂਬੂਲੈਂਸ ਨੂੰ ਫੋਨ ਕੀਤਾ ਜੀ, ਦੋਨੇ ਬੰਦੇ ਬਿਠਾਏ ਵਿੱਚ ਹਾਂ ਦੋਨੇ ਹਸਪਤਾਲ ਭੇਜਤੇ ਜੀ। ਹੁਣ ਸਾਡੀ ਤਾਂ ਗੱਡੀ ਸਾਈਡ ਤੇ ਖਲੋਤੀ ਹੈ, ਸਾਡਾ ਤਾਂ ਕੋਈ ਰੋਲ ਹੀ ਨਹੀਂ ਵਿੱਚ ਜੀ।
ਅੱਜ ਸਾਢੇ ਕੁ ਚਾਰ ਵਜੇ ਮਾਰਨਿੰਗ ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਕਾਰ ਜਿਹੜੀ ਇੱਧਰੋਂ ਜੰਮੂ ਸਾਈਡ ਨੂੰ ਜਾ ਰਹੀ ਸੀ, ਬੁਲਟ ਏਜੰਸੀ ਦੇ ਕੋਲ ਜਦੋਂ ਗਈ, ਮੇਨ ਰੋਡ ਦੇ ਉੱਤੋਂ ਕਾਰ ਜਿਹੜੀ ਹੈਗੀ ਆ ਸਰਵਿਸ ਰੋਡ ਤੇ ਖੜੇ ਟ- ਟਿੱਪਰ ਦੇ ਵਿੱਚ ਵੱਜ ਕੇ ਐਕਸੀਡੈਂਟ ਹੋ ਗਿਆ। ਜੋ ਸਾਡੀ ਐਸਐਸਪੀ ਐਸਐਸਐਫ ਦੀ ਟੀਮ ਜਿਹੜੀ ਮੌਕੇ ਤੇ ਪਹੁੰਚੀ ਆ, ਜੋ ਕਾਰ ਦੇ ਵਿੱਚ ਤਿੰਨ ਵਿਅਕਤੀ ਸਵਾਰ ਸਨ ਜਿਹੜੇ ਹਰਿਆਣਾ ਸਟੇਟ ਦੇ ਰਹਿਣ ਵਾਲੇ ਆ, ਉਹ ਹਰਿਆਣੇ ਤੋਂ ਜੰਮੂ ਜਾ ਰਹੇ ਸੀ। ਕਾਫੀ ਇੰਜਰਡ ਸੀਗੇ। ਜਾਂ ਤਾਂ ਡਰਾਈਵਰ ਦੀ ਅੱਖ ਲੱਗ ਗਈ ਆ ਤੇ ਜਾਂ ਕੋਈ ਕਾਰ 'ਚ ਤਕਨੀਕੀ ਖਰਾਬੀ ਹੋਣ ਕਰਕੇ ਜਿਹੜੀ ਹੈਗੀ ਆ ਉਹ ਮੇਨ ਜੀਟੀ ਰੋਡ ਤੋਂ ਜਿਹੜੀ ਸਰਵਿਸ ਰੋਡ ਤੇ ਖੜੀ ਗੱਡੀ ਦੇ ਵਿੱਚ ਵੱਜ ਗਈ ਆ। ਕਾਫੀ ਇੰਜਰਡ ਸੀਗੇ, ਜਿਨ੍ਹਾਂ ਨੂੰ ਐਸਐਸਐਫ ਵਾਲਿਆਂ ਨੇ ਤੁਰੰਤ ਪਬਲਿਕ ਦੇ ਸਹਿਯੋਗ ਨਾਲ ਇਹਨਾਂ ਨੂੰ ਸਿਵਲ ਹਸਪੀਟਲ ਦਾਖਲ ਕਰਾਇਆ ਸੀਗਾ। ਵਿੱਚ ਕੁਛ ਅ, ਜਿਹੜੇ ਮੁੰਡੇ ਸੀਰੀਅਸ ਸੀਗੇ, ਇਹਨਾਂ ਨੂੰ ਤਿੰਨਾਂ ਨੂੰ ਰੈਫਰ ਕਰ ਦਿੱਤਾ ਕੈਪੀਟਲ ਹਸਪੀਟਲ ਜਲੰਧਰ। ਹਾਲ ਅਜੇ ਤੱਕ ਤਾਂ ਉਹਨਾਂ ਦੀ ਸਟੇਟਮੈਂਟ ਤੇ ਕਾਰਵਾਈ ਕਰਾਂਗੇ। ਸੀਸੀਟੀ ਕੈਮਰੇ ਦੀ ਫੁਟੇਜ ਦੇਖੀ ਆ, ਫੁਟੇਜ ਦੇ ਉੱਤੋਂ ਜਿਹੜਾ ਲੱਗਦਾ ਵਾ ਵੀ ਕਾਰ ਡਰਾਈਵਰ ਦੀ ਅੱਖ ਲੱਗੀ ਲੱਗਦੀ ਆ, ਜਿਹਦੇ ਕਰਕੇ ਕਾਰ ਮੇਨ ਜੀਟੀ ਰੋਡ ਤੋਂ ਜਿਹੜੀ ਸਰਵਿਸ ਰੋਡ ਤੇ ਖੜੀ ਗੱਡੀ ਦੇ ਵਿੱਚ, ਆਪਣੇ ਹੱਥ ਖੜੀ ਗੱਡੀ ਆ, ਉਹਦੇ ਉੱਤੇ ਵੱਜ ਗਈ ਆ।